ਮਸਲਾ ਜਿਹੜਾ ਟਾਹਲੀਆਂ ਦਾ ਉਲਝਿਆ ਹੋਇਆ, 8 ਟਾਹਲੀਆਂ ਪੱਟੀਆਂ ਨੇ, ਜੰਗਲਾਤ ਮਹਿਕਮੇ ਨੇ ਲਿਖ ਕੇ ਵੀ ਦੇਤਾ, ਪਰ ਪੁਲਿਸ ਸਿਆਸੀ ਦਬਾਅ ਦੇ ਹੇਠ ਐਮਐਲਏ ਦੇ ਬਲਕਾਰ ਸਿੱਧੂ ਦੇ ਕਹਿਣ ਤੇ ਪਰਚਾ ਨਹੀਂ ਦੇ ਰਹੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ 23 ਤਰੀਕ ਨੂੰ ਦਿਨ ਐਤਵਾਰ ਨੂੰ ਇਕੱਠ ਰੱਖਿਆ ਗਿਆ ਹੈ ਪਿੰਡ ਸਿਧਾਣਾ ਦਾਣਾ ਮੰਡੀ 'ਚ, ਸਮਾਂ 10 ਵਜੇ। ਮਸਲਾ ਜਿਹੜਾ ਟਾਹਲੀਆਂ ਦਾ ਉਲਝਿਆ ਹੋਇਆ, 8 ਟਾਹਲੀਆਂ ਪੱਟੀਆਂ ਨੇ, ਜੰਗਲਾਤ ਮਹਿਕਮੇ ਨੇ ਲਿਖ ਕੇ ਵੀ ਦੇਤਾ, ਪਰ ਪੁਲਿਸ ਸਿਆਸੀ ਦਬਾਅ ਦੇ ਹੇਠ ਐਮਐਲਏ ਦੇ ਬਲਕਾਰ ਸਿੱਧੂ ਦੇ ਕਹਿਣ ਤੇ ਪਰਚਾ ਨਹੀਂ ਦੇ ਰਹੀ। ਉਹ ਚੱਕਰ 'ਚ ਆਪਾਂ ਇਕੱਠ ਰੱਖਿਆ ਐਤਵਾਰ ਨੂੰ 10 ਵਜੇ ਸਿਧਾਣਾ ਦੀ ਦਾਣਾ ਮੰਡੀ 'ਚ। ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਨੇੜਲੇ ਆ ਉਹ ਟਰੈਕਟਰ ਟਰਾਲੀਆਂ ਲੈ ਕੇ ਆਉਣ, ਦੂਰ ਵਾਲੇ ਗੱਡੀਆਂ ਲੈ ਕੇ ਆ ਜਾਓ। ਉੱਥੇ ਆਪਾਂ ਮੌਕੇ ਤੇ ਫੈਸਲਾ ਕਰਾਂਗੇ ਵੀ ਇਹ ਟਾਹਲੀਆਂ ਚੱਕ ਕੇ ਆਪਾਂ ਥਾਣੇ ਲਿਜਾਣੀਆਂ ਨੇ ਜਾਂ ਟਾਹਲੀਆਂ ਚੱਕ ਕੇ ਆਪਾਂ ਹਾਈਵੇ ਤੇ ਜਾਣਾ। ਸੋ ਇਹ ਮਸਲਾ ਹੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਲੋਕਾਂ ਨੂੰ ਫਿਰ ਇਹ ਮੂੰਹ ਪੈ ਜਾਣਾ ਵੀ ਸਾਡਾ ਕੀ ਕਰਤਾ। ਇਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੇ ਫਿਰ ਜਿਹੜੇ ਦਰਖਤ ਆ ਉਹ ਪੱਟਣੇ ਵੱਢਣੇ ਸ਼ੁਰੂ ਕਰ ਦੇਣੇ ਆ। ਸੋ ਇਹ ਆਪਾਂ ਰੋਕਣਾ, ਇਹਨੂੰ ਨੱਥ ਪਾਉਣੀ ਬੜੀ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਾਂ ਪਿੰਡ ਸਿਧਾਣੇ ਪਰਸੋਂ 23 ਤਰੀਕ ਨੂੰ ਦਾਣਾ ਮੰਡੀ 'ਚ 10 ਵਜੇ ਇਕੱਠੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ 23 ਤਰੀਕ ਨੂੰ ਦਿਨ ਐਤਵਾਰ ਨੂੰ ਇਕੱਠ ਰੱਖਿਆ ਗਿਆ ਹੈ ਪਿੰਡ ਸਿਧਾਣਾ ਦਾਣਾ ਮੰਡੀ 'ਚ, ਸਮਾਂ 10 ਵਜੇ। ਮਸਲਾ ਜਿਹੜਾ ਟਾਹਲੀਆਂ ਦਾ ਉਲਝਿਆ ਹੋਇਆ, 8 ਟਾਹਲੀਆਂ ਪੱਟੀਆਂ ਨੇ, ਜੰਗਲਾਤ ਮਹਿਕਮੇ ਨੇ ਲਿਖ ਕੇ ਵੀ ਦੇਤਾ, ਪਰ ਪੁਲਿਸ ਸਿਆਸੀ ਦਬਾਅ ਦੇ ਹੇਠ ਐਮਐਲਏ ਦੇ ਬਲਕਾਰ ਸਿੱਧੂ ਦੇ ਕਹਿਣ ਤੇ ਪਰਚਾ ਨਹੀਂ ਦੇ ਰਹੀ। ਉਹ ਚੱਕਰ 'ਚ ਆਪਾਂ ਇਕੱਠ ਰੱਖਿਆ ਐਤਵਾਰ ਨੂੰ 10 ਵਜੇ ਸਿਧਾਣਾ ਦੀ ਦਾਣਾ ਮੰਡੀ 'ਚ। ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਨੇੜਲੇ ਆ ਉਹ ਟਰੈਕਟਰ ਟਰਾਲੀਆਂ ਲੈ ਕੇ ਆਉਣ, ਦੂਰ ਵਾਲੇ ਗੱਡੀਆਂ ਲੈ ਕੇ ਆ ਜਾਓ। ਉੱਥੇ ਆਪਾਂ ਮੌਕੇ ਤੇ ਫੈਸਲਾ ਕਰਾਂਗੇ ਵੀ ਇਹ ਟਾਹਲੀਆਂ ਚੱਕ ਕੇ ਆਪਾਂ ਥਾਣੇ ਲਿਜਾਣੀਆਂ ਨੇ ਜਾਂ ਟਾਹਲੀਆਂ ਚੱਕ ਕੇ ਆਪਾਂ ਹਾਈਵੇ ਤੇ ਜਾਣਾ। ਸੋ ਇਹ ਮਸਲਾ ਹੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਲੋਕਾਂ ਨੂੰ ਫਿਰ ਇਹ ਮੂੰਹ ਪੈ ਜਾਣਾ ਵੀ ਸਾਡਾ ਕੀ ਕਰਤਾ। ਇਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੇ ਫਿਰ ਜਿਹੜੇ ਦਰਖਤ ਆ ਉਹ ਪੱਟਣੇ ਵੱਢਣੇ ਸ਼ੁਰੂ ਕਰ ਦੇਣੇ ਆ। ਸੋ ਇਹ ਆਪਾਂ ਰੋਕਣਾ, ਇਹਨੂੰ ਨੱਥ ਪਾਉਣੀ ਬੜੀ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਾਂ ਪਿੰਡ ਸਿਧਾਣੇ ਪਰਸੋਂ 23 ਤਰੀਕ ਨੂੰ ਦਾਣਾ ਮੰਡੀ 'ਚ 10 ਵਜੇ ਇਕੱਠੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ 23 ਤਰੀਕ ਨੂੰ ਦਿਨ ਐਤਵਾਰ ਨੂੰ ਇਕੱਠ ਰੱਖਿਆ ਗਿਆ ਹੈ ਪਿੰਡ ਸਿਧਾਣਾ ਦਾਣਾ ਮੰਡੀ 'ਚ, ਸਮਾਂ 10 ਵਜੇ। ਮਸਲਾ ਜਿਹੜਾ ਟਾਹਲੀਆਂ ਦਾ ਉਲਝਿਆ ਹੋਇਆ, 8 ਟਾਹਲੀਆਂ ਪੱਟੀਆਂ ਨੇ, ਜੰਗਲਾਤ ਮਹਿਕਮੇ ਨੇ ਲਿਖ ਕੇ ਵੀ ਦੇਤਾ, ਪਰ ਪੁਲਿਸ ਸਿਆਸੀ ਦਬਾਅ ਦੇ ਹੇਠ ਐਮਐਲਏ ਦੇ ਬਲਕਾਰ ਸਿੱਧੂ ਦੇ ਕਹਿਣ ਤੇ ਪਰਚਾ ਨਹੀਂ ਦੇ ਰਹੀ।
ਉਹ ਚੱਕਰ 'ਚ ਆਪਾਂ ਇਕੱਠ ਰੱਖਿਆ ਐਤਵਾਰ ਨੂੰ 10 ਵਜੇ ਸਿਧਾਣਾ ਦੀ ਦਾਣਾ ਮੰਡੀ 'ਚ। ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਨੇੜਲੇ ਆ ਉਹ ਟਰੈਕਟਰ ਟਰਾਲੀਆਂ ਲੈ ਕੇ ਆਉਣ, ਦੂਰ ਵਾਲੇ ਗੱਡੀਆਂ ਲੈ ਕੇ ਆ ਜਾਓ। ਉੱਥੇ ਆਪਾਂ ਮੌਕੇ ਤੇ ਫੈਸਲਾ ਕਰਾਂਗੇ ਵੀ ਇਹ ਟਾਹਲੀਆਂ ਚੱਕ ਕੇ ਆਪਾਂ ਥਾਣੇ ਲਿਜਾਣੀਆਂ ਨੇ ਜਾਂ ਟਾਹਲੀਆਂ ਚੱਕ ਕੇ ਆਪਾਂ ਹਾਈਵੇ ਤੇ ਜਾਣਾ। ਸੋ ਇਹ ਮਸਲਾ ਹੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਲੋਕਾਂ ਨੂੰ ਫਿਰ ਇਹ ਮੂੰਹ ਪੈ ਜਾਣਾ ਵੀ ਸਾਡਾ ਕੀ ਕਰਤਾ। ਇਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੇ ਫਿਰ ਜਿਹੜੇ ਦਰਖਤ ਆ ਉਹ ਪੱਟਣੇ ਵੱਢਣੇ ਸ਼ੁਰੂ ਕਰ ਦੇਣੇ ਆ। ਸੋ ਇਹ ਆਪਾਂ ਰੋਕਣਾ, ਇਹਨੂੰ ਨੱਥ ਪਾਉਣੀ ਬੜੀ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਾਂ ਪਿੰਡ ਸਿਧਾਣੇ ਪਰਸੋਂ 23 ਤਰੀਕ ਨੂੰ ਦਾਣਾ ਮੰਡੀ 'ਚ 10 ਵਜੇ ਇਕੱਠੇ।